ਪੀਸੀ ਪੰਜ ਸੌ ਪਚੱਤਰ ਦੀ ਇਹ ਆਪ ਆ। ਡਾਕਟਰ ਜੱਗੀ ਨੇ ਸੀਮਨ ਭਰਿਆ ਸੀ ਨਾ?
ਹਾਂ ਹਾਂ, ਡਾਕਟਰ ਜੱਗੀ ਨੇ।
ਰਾਏਖਾਨੇ ਤੋਂ ਬਾਈ ਆਪਣਾ ਮਿੱਤਰ ਡਾਕਟਰ ਜੱਗੀ ਨੇ ਸੀਮਨ ਭਰਿਆ। ਪੀਸੀ ਪੰਜ ਸੌ ਪਚੱਤਰ ਦੀ ਇਹ ਆਪ ਆ। ਗੱਬਣ ਦਾ ਪਤਾ ਬਾਈ ਕਿਹੜੇ ਦੀ ਹੈ?
ਨਹੀਂ, ਗੱਬਣ ਬਈ ਉਹਦੇ ਕੋਲ ਹੀ ਭਰਿਆ ਸੀ ਉਹਨੇ, ਉਹ ਸਰਕਾਰੀ ਸੀਮਨ ਹੀ ਲਾਇਆ ਹੋਇਆ, ਕੋਈ ਨਾਂ ਨੰਬਰ ਨਹੀਂ ਯਾਦ ਆਪਣੇ।
ਹਾਂ, ਅੱਛਾ ਵੀ ਉਹਦਾ। ਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਬਾਈ ਜੀ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਨਥਾਣਾ। ਬਾਈ ਸੋਨੀ ਦੇ ਘਰ ਚੋਂ ਦੋਸਤੋ ਵੀਡੀਓ ਆ। ਇੱਕ ਬਾਈ ਨੇ ਆਹ ਝੋਟੀ ਸੇਲ ਕਰਨੀ ਆ, ਘਰੇਲੂ ਕੰਮ ਆ ਬਾਈ, ਕੋਈ ਇਹਦਾ ਵਪਾਰ ਦਾ ਕੰਮ ਨਹੀਂ। ਆਹ ਮੱਝਾਂ ਤੁਸੀਂ ਦੇਖ ਲਓ, ਘਰ ਦੇ ਸਾਰੇ ਜਾਨਵਰ। ਇੱਕ ਬਾਈ ਨੇ ਆਹ ਸੂਣ ਵਾਲੀ ਝੋਟੀ ਆ ਦੋਸਤੋ, ਦਿਨ ਤਕਰੀਬਨ ਵੀਰ ਕਹਿੰਦਾ ਇਹਦੇ ਪੂਰੇ ਆ। ਸੋ ਆਜੋ ਆਪਾਂ ਮਾਲਕ ਨਾਲ ਹੀ ਸਾਰੀ ਗੱਲਬਾਤ ਕਰਾਂਗੇ ਕੀ ਬਾਈ ਇਹਦਾ ਮੁੱਲ ਰੱਖਦਾ। ਨੰਬਰ ਆ ਬਾਈ ਸੋਨੀ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਚੱਕ ਰਾਮ ਸਿੰਘ ਵਾਲਾ, ਭੁੱਚੋ ਮੰਡੀ ਤੋਂ ਹੈਗਾ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, ਇੱਕ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਸੋਨੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਵੀਰੇ ਆਪਣਾ ਭੁੱਚੋ ਤੋਂ ਕਿੰਨੀ ਕੁ ਦੂਰ ਰਹਿ ਗਿਆ?
ਪੁੱਛੋ ਤੋਂ ਹੀ ਚਾਰ ਪੰਜ ਕਿਲੋਮੀਟਰ ਹੈ।
ਭੁੱਚੋ ਮੰਡੀ ਤੋਂ ਚਾਰ ਪੰਜ, ਚੱਕ ਫਤਿਹ ਸਿੰਘ, ਚੱਕ ਰਾਮ ਸਿੰਘ ਇਕੱਠੇ ਇਕੱਠੇ ਰਹਿ ਗਏ ਹਨਾ?
ਹਾਂ, ਤੇ ਹਾਂ, ਤੇ ਚੱਕ ਬਖਤੂ।
ਹਾਂ, ਚੱਕ ਬਖਤੂ। ਸੋਨੀ ਬਾਈ ਘਰੇਲੂ ਕੰਮ ਆ ਗਿਆ ਆਪਣਾ ਹਨਾ?
ਹਾਂਜੀ ਹਾਂਜੀ, ਘਰ ਦਾ ਹੀ ਹੈ।
ਤੇ ਕਿੰਨਵਾਂ ਸੂਆ ਝੋਟੀ ਆ?
ਪਹਿਲਾ ਸੂਆ ਸੁੰਦੀ ਹੈ ਬਈ।
ਪਹਿਲਾ ਸੂਆ ਸੁੰਦੀ ਆ। ਆਪ ਕਿਹੜੇ ਬੁੱਲ ਦੀ ਇਹ ਬਾਈ?
ਆਪੇ ਪੀਸੀ ਪੰਜ ਸੌ ਪਝੱਤਰ ਦੀ ਹੈ ਬਈ, H L D B.
H L D B ਦੇ ਪੀਸੀ ਪੰਜ ਸੌ ਪਚੱਤਰ ਦੀ ਇਹ ਆਪ ਆ। ਡਾਕਟਰ ਜੱਗੀ ਨੇ ਸੀਮਨ ਭਰਿਆ ਸੀ ਨਾ?
ਹਾਂ ਹਾਂ, ਡਾਕਟਰ ਜੱਗੀ ਨੇ।
ਰਾਏਖਾਨੇ ਤੋਂ ਬਾਈ ਆਪਣਾ ਮਿੱਤਰ ਡਾਕਟਰ ਜੱਗੀ ਨੇ ਸੀਮਨ ਭਰਿਆ। ਪੀਸੀ ਪੰਜ ਸੌ ਪਚੱਤਰ ਦੀ ਇਹ ਆਪ ਆ। ਗੱਬਣ ਦਾ ਪਤਾ ਬਾਈ ਕਿਹੜੇ ਦੀ ਆ?
ਨਹੀਂ, ਗੱਬਣ ਬਈ ਉਹਦੇ ਕੋਲ ਹੀ ਭਰਿਆ ਸੀ ਉਹਨੇ, ਉਹ ਸਰਕਾਰੀ ਸੀਮਨ ਹੀ ਲਾਇਆ ਹੋਇਆ, ਕੋਈ ਨਾਂ ਨੰਬਰ ਨਹੀਂ ਯਾਦ ਆਪਣੇ।
ਹਾਂ, ਅੱਛਾ ਵੀ ਉਹਦਾ ਆਪਾਂ ਐਵੇਂ ਝੂਠ ਜਾਣੀ ਮਾਰਦੇ।
ਹਾਂ, ਹੈ ਉਹਦੇ ਭਰਿਆ ਹੋਇਆ।
ਠੀਕ ਹੈ। ਆਹ ਦੇਖੋ ਦੋਸਤੋ, ਪਹਿਲਾ ਸੂਆ, ਇਹੋ ਜਿਹੀਆਂ ਝੋਟੀਆਂ ਟਾਵੇਂ ਟਾਵੇਂ ਘਰਾਂ 'ਚ ਤਿਆਰ ਹੁੰਦੀਆਂ। ਕੱਦ ਦੀ ਮੀਡੀਅਮ ਆ ਗਈ ਦੋਸਤੋ, ਕੱਦ ਦੀ ਇੱਕ ਆਪਾਂ ਕਹਿ ਦਈਏ ਗੱਲ ਕਰ ਦੁੱਧ ਨੂੰ ਇਹੋ ਜਿਹਾ ਪਸ਼ੂ ਬਹੁਤ ਸੋਹਣਾ ਨਿਕਲਦਾ। ਕੋਈ ਸਿੰਗਾਂ ਨਾਲ ਨਹੀਂ ਛੇੜਛਾੜ, ਜਮਾ ਨੈਚੁਰਲ ਝੋਟੀ ਜਿਹੜੀ ਹੈਗੀ ਆ ਬਾਈ ਸਾਹਮਣੇ ਆਪਾਂ ਨੂੰ ਦਿਖਦੀ ਆ। ਸੋਨੀ ਦਿਨ ਪੂਰੇ ਹੋ ਗਏ ਤੇ
ਦਿਨ ਉੱਤੇ ਆ ਬਈ, ਅੱਜ ਦੂਜਾ ਦਿਨ ਉੱਤੇ ਆ।
ਦੂਸਰਾ ਦਿਨ ਅੱਜ ਉੱਤੋਂ ਦੀ ਆ, ਹਜੇ ਤਾਂ ਮੈਨੂੰ ਲੱਗਦਾ ਹੋਰ ਵੀ ਸੂੰਦੀ ਨਹੀਂ ਹਨਾ।
ਹਾਂ, ਹਾਂ, ਲਊਗੀ ਤਿੰਨ ਚਾਰ ਦਿਨ ਤਾਂ ਲੈ ਸਕਦੀ।
ਹਾਂ, ਤਿੰਨ ਚਾਰ ਦਿਨ ਆਰਾਮ ਨਾਲ ਖੁੱਲੇ ਡੁੱਲੇ ਵਧੀਆ ਲੈ ਜੂਗੀ ਤੇ ਝੋਟੀ ਬਣਦੀ ਬਹੁਤ ਸੋਹਣੀ ਆਉਂਦੀ ਹੈ ਵੀਰੇ। ਇੱਕ ਵਾਰੀ ਸੋਨੀ ਨੰਬਰ ਬੋਲ ਦੇ ਆਪਦਾ।
ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਜ਼ੀਰੋ ਉੱਨੀ,
ਹਾਂ ਠੀਕ ਆ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਜ਼ੀਰੋ ਉੱਨੀ।
ਪੈਂਹਠ ਜ਼ੀਰੋ ਉੱਨੀ।
ਠੀਕ ਆ ਵੀਰੇ, ਬਾਈ ਦਾ ਨੰਬਰ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਸੋਨੀ ਬਾਈ ਖੋਲ ਲੈ ਇਹਨੂੰ, ਆਪਾਂ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ। ਸੋ ਕਿਸੇ ਵੀ ਭਰਾ ਨੇ ਜੇ ਖਰੀਦਣੀ ਹੈ ਵੀਰੇ, ਕੋਲੇ ਆ ਜਿਓ ਬਾਈ ਦੇ, ਤਸੱਲੀ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਆਪਦਾ ਚੇਪਾ ਕੱਢ ਕੇ ਥਣਾਂ ਚੋਂ ਚੈੱਕ ਪਾਸ ਕਰਕੇ ਲਿਜਾ ਸਕਦੇ ਹੋ। ਜੇ ਸੂਪੀ ਤਾਂ ਗੱਲ ਵੱਖਰੀ ਹੈ ਵੀਰੇ। ਬਾਕੀ ਤੁਸੀਂ ਆਹ ਚੈੱਕ ਕਰੋ, ਝੋਟੀ 'ਚ ਕੋਈ ਕਸਰ ਨਹੀਂ ਵੀਰੇ, ਜਮਾ ਜੈਡ ਬਲੈਕ ਸ਼ਾਹ ਕਾਲੀ। ਤੇ ਥਣਾਂ ਦਾ ਜੇ ਗੈਪ ਚੈੱਕ ਕਰੋਗੇ ਨਾ, ਕਰਮ ਵਾਲੀ ਦੇ ਗਿੱਠ ਗਿੱਠ ਤੇ ਚਾਰੇ ਥਣ। ਆਹ ਦੇਖੋ ਬਾਈ, ਪਿੱਛੇ ਤੋਂ ਤੁਹਾਨੂੰ ਮੈਂ ਕੋਲੋਂ ਦਿਖਾ ਦਿੰਦਾ, ਇਹ ਆਹ ਕਰੋ ਚੈੱਕ। ਹੂੰ ਲੈ ਚੱਲ ਸੋਨੀ ਬਾਈ, ਘੁਮਾ ਲਾ ਇੱਧਰ ਨੂੰ। ਇਹੋ ਜਿਹੀਆਂ ਬਾਈ ਝੋਟੀਆਂ ਕਿਤੇ ਕਿਤੇ ਕਿਸੇ ਘਰਾਂ ਚੋਂ ਨਿਕਲਦੀਆਂ। ਧੰਨਵਾਦ ਉਹ ਡਾਕਟਰਾਂ ਦਾ ਜਿਹੜੇ ਭਰਾ ਵਧੀਆ ਓਰੀਜਨਲ ਜਿਹਾ ਕੰਮ ਕਰਦੇ ਆ, ਚੰਗੇ ਸੀਮਨ ਫਾਰਮਰਾਂ ਦੇ ਘਰਾਂ 'ਚ ਵਰਤਦੇ ਆ ਤੇ ਫਿਰ ਇਹੋ ਜਿਹੀਆਂ ਝੋਟੀਆਂ ਤਿਆਰ ਹੁੰਦੀਆਂ। ਲਿਆ ਕੋਈ ਨਹੀਂ ਇੱਧਰ ਨੂੰ ਲਿਆ। ਇਹ ਆਹ ਦੇਖੋ ਬਾਈ, ਬਾਕੀ ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਸੋ ਕਿਸੇ ਵੀ ਭਰਾ ਨੂੰ ਜੇ ਪਸੰਦ ਆਊ ਨਾ ਤਾਂ ਕੋਲੇ ਆਇਓ। ਇਹੋ ਜਿਹਾ ਮੌਕਾ ਦੋਸਤੋ ਤੁਸੀਂ ਜਾਣ ਨਾ ਦਿਆ ਕਰੋ, ਫੇਰ ਭਰਾ ਲਾਂਭਾ ਜਾ ਦਿੰਦੇ ਹੁੰਦੇ ਆ ਬਈ ਸਾਨੂੰ ਤੂੰ ਦਵਾ ਦੇ ਝੋਟੀ। ਆਪਾਂ ਦਬਾਉਣ ਦਬਾਉਣ ਵਾਲੇ ਚੱਕਰ 'ਚ ਪੈਂਦੇ ਨਹੀਂ, ਆਪਾਂ ਵੀਡੀਓ ਤੁਹਾਡੇ ਸਾਹਮਣੇ ਸਾਫ਼ ਸਪਸ਼ਟ ਧਰ ਦਿੰਨੇ ਆ। ਸੋ ਕਿਸੇ ਵੀ ਭਰਾ ਨੂੰ ਜੇ ਫਿੱਟ ਆਉਂਦੀ ਹੈ ਤਾਂ ਆਪਦਾ ਬਈ ਸੌਦਾ ਕਰ ਲਿਆ ਕਰੋ ਮਾਲਕਾਂ ਨਾਲ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਪਿੰਡ ਦੱਸਤਾ, ਐਡਰੈਸ ਦੱਸਤਾ ਤੇ ਬਾਕੀ ਤੁਹਾਨੂੰ ਝੋਟੀ ਦਿਖਾਤੀ। ਹਾਂ, ਇਧਰ ਘੁਮਾ ਲਾ ਤੇ ਬਾਈ ਬੰਨ ਲਾ, ਮੁੱਲ ਆਪਾਂ ਵੀਡੀਓ ਦੇ ਵਿੱਚ ਕਰਵਾ ਲੈਨੇ ਆ। ਕਰੋ ਇਹ ਦੋਸਤੋ ਝੋਟੀ ਚੈੱਕ। ਇਹੋ ਜਿਹੇ ਤੋਹਫੇ ਕਿਸੇ ਕਿਸੇ ਘਰੋਂ ਨਿਕਲਦੇ ਆ ਦੋਸਤੋ। ਸੋਹਣੀ ਝੋਟੀ ਆ। ਸੋਨੀ, ਕੀ ਭਾਅ ਰਹੂਗਾ ਫਿਰ ਇਹਦਾ?
ਭਾਅ ਬਈ ਇੱਕ ਸੱਤਰ ਹੀ ਆ ਲੈਣ ਦੇਣ।
ਇੱਕ ਲੱਖ ਸੱਤਰ।
ਹਾਂ।
ਕੋਈ ਮਾਰਜਨ ਕਰੇਗਾ?
ਕੋਈ ਕਰਦਾ ਛੋਟ ਕਰਦਾ, ਕੋਈ ਗੱਲ ਨਹੀਂ।
ਮੌਕੇ ਤੇ ਹੈ?
ਹਾਂ, ਕਰਦੇ।
ਠੀਕ ਆ, ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਰੱਖੀ ਆ ਮਾਲਕ ਨੇ ਦੋਸਤੋ। ਕਿਸੇ ਵੀ ਭਰਾ ਨੂੰ ਫਿੱਟ ਆਊ ਤਾਂ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ।